ਸਤਿ ਸ਼੍ਰੀ ਅਕਾਲ ਦੋਸਤੋ, G B C UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਪਹੁੰਚੇ ਹਾਂ ਪਿੰਡ ਬੋਹਣ। ਬੋਹਣ ਪਿੰਡ ਦਾ ਨਾਮ ਹੁਸ਼ਿਆਰਪੁਰ ਦੇ ਇੱਕ ਸੁਨਹਿਰੀ ਅੱਖਰਾਂ ਵਿੱਚ ਵੀ ਅ, ਛਪ ਰਿਹਾ, ਜਿੱਥੇ ਫੁੱਟਬਾਲ ਦੇ ਟੂਰਨਾਮੈਂਟ ਕਰਵਾਏ ਜਾਂਦੇ ਨੇ। ਪਿੰਡ ਦੀ ਟੀਮ ਜੋ ਹੈ ਉਹ ਵੀ ਬੜੀ ਵਧੀਆ ਪਰਫਾਰਮੈਂਸ ਕਰਦੀ ਹੈ। ਉੱਥੇ ਇਸ ਪਿੰਡ ਦੇ ਵਿੱਚ ਜੋ ਦੁਸਹਿਰਾ ਮਨਾਇਆ ਜਾਂਦਾ, ਉਹ ਵੀ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਤੇ ਵੱਖ-ਵੱਖ ਜੋ ਝਾਕੀਆਂ ਕੱਢੀਆਂ ਜਾਂਦੀਆਂ ਨੇ, ਉਹ ਤਾਂ ਇੱਕ ਵੱਖਰੀ ਪਛਾਣ ਬਣਾਉਂਦਾ ਇਸ ਮਾਮਲੇ ਦੇ ਵਿੱਚ। ਤੇ ਗੱਲਬਾਤ ਕਰ ਰਹੇ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ ਤੇ ਕਮੇਟੀ ਦੇ ਮੈਂਬਰ ਜੋ ਸਾਡੇ ਨਾਲ ਪ੍ਰਧਾਨ ਸਾਹਿਬ ਖੜੇ ਨੇ ਤੇ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਪਿੰਡ ਦੇ ਵਿੱਚ ਜਿਹੜਾ ਇਸ ਵਾਰ ਵੀ ਪਹਿਲੀ ਵਾਰ ਦੀ ਤਰ੍ਹਾਂ ਦੁਸਹਿਰਾ ਜਿਹੜਾ ਮਨਾਇਆ ਜਾਏਗਾ ਤੇ ਕਿ ਕਿਵੇਂ ਦੇ ਪ੍ਰਬੰਧ ਹੋਣਗੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ G B C UPDATE ਦਾ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਦੇ ਵਿੱਚ ਪਹੁੰਚੇ ਤੇ ਸਾਡੇ ਬੜੇ ਹੀ ਬਹੁਤ ਵਧੀਆ ਪ੍ਰੋਗਰਾਮ ਦੁਸਹਿਰਾ ਨੂੰ ਕਵਰ ਕਰਨ ਵਾਸਤੇ ਆਏ। ਮੈਂ ਸੂਬੇਦਾਰ ਸੁਰਜੀਤ ਸਿੰਘ, ਪ੍ਰਧਾਨ ਦੁਸਹਿਰਾ ਕਮੇਟੀ ਬੋਹਣ ਵੱਲੋਂ ਇਹਨਾਂ ਦਾ ਹਾਰਦਿਕ ਸਵਾਗਤ ਕਰਦਾ ਹਾਂ। ਜਿਸ ਤਰ੍ਹਾਂ ਸਾਡੇ ਸਾਰੇ ਇਲਾਕੇ ਵਿੱਚ ਬਹੁਤ ਹੀ ਸਾਰਿਆਂ ਨੂੰ ਪਤਾ ਹੈ ਕਿ ਪਿੰਡ ਬੋਹਣ ਦਾ ਦੁਸਹਿਰਾ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ ਤੇ ਬੜੇ ਦੂਰੋਂ ਚੱਲ ਚੱਲ ਕੇ ਸਾਡੇ ਦੁਸਹਿਰੇ ਨੂੰ ਦੇਖਣ ਵਾਸਤੇ ਸੰਗਤਾਂ ਆਉਂਦੀਆਂ ਹਨ। ਤੇ ਇਸ ਅ, ਇਸ ਵਾਰ ਵੀ ਦੁਸਹਿਰਾ ਕਮੇਟੀ ਬੋਹਣ ਰਜਿਸਟਰਡ ਵੱਲੋਂ ਬੜੀ ਹੀ ਸ਼ਾਨੋ ਸ਼ੌਕਤ ਨਾਲ, ਉਤਸ਼ਾਹ ਨਾਲ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਦੁਸਹਿਰੇ ਦਾ ਪ੍ਰੋਗਰਾਮ ਜੋ ਉਸ ਤੋਂ ਮਨਾਇਆ ਜਾ ਰਿਹਾ ਹੈ। ਇਸ ਵਾਰ ਦੁਸਹਿਰੇ ਦਾ ਪ੍ਰੋਗਰਾਮ ਤਿੰਨ ਅਕਤੂਬਰ ਤੋਂ ਲੈ ਕੇ ਬਾਰਾਂ ਅਕਤੂਬਰ ਤੱਕ ਮਨਾਇਆ ਜਾਵੇਗਾ। ਤੇ ਮੈਂ ਸਮੂਹ ਨਗਰ ਨਿਵਾਸੀਆਂ ਨੂੰ ਤੇ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਉਹ ਦੁਸਹਿਰੇ ਦੇ ਵਿੱਚ ਸ਼ਾਮਲ ਹੋ ਕੇ ਹਰ ਸਾਲ ਦੀ ਤਰ੍ਹਾਂ ਸਾਡੇ ਦੁਸਹਿਰੇ ਦੀ ਰੌਣਕ ਨੂੰ ਵਧਾਉਣ ਤੇ ਆਪਣਾ ਯੋਗਦਾਨ ਦੇਣ। ਤੇ ਧੰਨਵਾਦ, ਫਿਰ ਇੱਕ ਤੋਂ ਵਾਰ ਧੰਨਵਾਦ G B C UPDATE ਦਾ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਏ ਔਰ ਸਾਡੇ ਇਸ ਦੁਸਹਿਰੇ ਦੇ ਪ੍ਰੋਗਰਾਮ ਨੂੰ ਆਪਣੇ ਇਲਾਕੇ ਦੇ ਵਿੱਚ ਚਮਕਾਉਣ ਲਈ ਬਹੁਤ ਹੀ ਯੋਗਦਾਨ ਦਿੱਤਾ। ਧੰਨਵਾਦ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਝਾਕੀਆਂ ਦੇ ਜੇ ਗੱਲ ਕਰੀਏ ਤਾਂ ਬਹੁਤ ਹੀ ਪ੍ਰਚਲਿਤ ਨੇ ਝਾਕੀਆਂ ਇਸ ਪਿੰਡ ਦੀਆਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਕਿ ਤੁਸੀਂ ਸਾਨੂੰ ਕਵਰ ਅਪ ਕਰਨ ਲਈ ਆਏ, ਕਿਉਂਕਿ ਇਹ ਜ- ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰਾ ਮਨਾਇਆ ਜਾ ਰਿਹਾ। ਸਾਡੇ ਇਸ ਸਾਲ ਅ, ਦੁਸਹਿਰਾ ਕਮੇਟੀ ਦੇ ਚੇਅਰਮੈਨ ਸ਼੍ਰੀ ਸੰਦੀਪ ਕੁਮਾਰ ਜੀ, ਪ੍ਰਧਾਨ ਸੂਬੇਦਾਰ ਸਰਜੀਤ ਸਿੰਘ ਜੀ, ਵਾਈਸ ਪ੍ਰਧਾਨ ਸ਼੍ਰੀ ਜਸਵਿੰਦਰ ਸਿੰਘ ਜੀ ਸੋਨੀ ਔਰ ਖਜ਼ਾਨਚੀ ਸ਼੍ਰੀ ਜਸਵਿੰਦਰ ਸਿੰਘ ਜੀ ਪੰਚ, ਇਹਨਾਂ ਦੀ ਰਹਿਨੁਮਾਈ 'ਚ ਇਹ ਦੁਸਹਿਰਾ ਹੋ ਰਿਹਾ ਹੈਗਾ, ਕਿਉਂਕਿ ਸਾ- ਬੋਹਣ ਜਿਹੜਾ ਹੈਗਾ ਇਹ ਝਾਕੀਆਂ ਕਰਕੇ ਬਹੁਤ ਮਸ਼ਹੂਰ ਆ। ਇਸ ਤਰ੍ਹਾਂ ਨਵੀਆਂ-ਨਵੀਆਂ ਝਾਕੀਆਂ ਪੇਸ਼ ਕੀਤੀਆਂ ਜਾਣਗੀਆਂ। ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਆ, ਸਾਰੀਆਂ ਦੀ ਡਿਊਟੀਆਂ ਲਗਾਈਆਂ ਗਈਆਂ। ਜਿਵੇਂ ਹਰਿ- ਹਰਿੰਦਰ ਸਿੰਘ ਹਿੰਦਰੀ ਜੀ, ਇਹ ਇਸ ਵਾਰ ਨਵੇਂ ਤੋਂ ਨਵੇਂ ਸਾਂਗ ਪੇਸ਼ ਕੀਤੇ ਜਾਣਗੇ, ਜਿੱਦਾਂ ਜੈਦਰਥ ਦਾ ਵੱਧ ਹੋ ਗਿਆ, ਧਿਆਨੂ ਭਗਤ ਹੋ ਗਿਆ, ਮ- ਅ, ਮੱਛਲੀ ਦੀ ਅੱਖ 'ਚ ਤੀਰ ਮਾਰਨਾ ਅਰਜੁਨ ਜੀ ਦੁਆਰਾ, ਔਰ ਹੋਰ ਵੀ ਤਰ੍ਹਾਂ ਦੇ ਝਾਂਕੀਆਂ ਕੀਤੀਆਂ ਜਾਊਗੀਆਂ। ਔਰ ਜਿਹੜਾ ਰਾਵਣ ਵਧ ਆ ਉਹ ਫੱਟੀ 'ਤੇ ਦਿਖਾਇਆ ਜਾਊਗਾ ਔਰ ਸਿੱਧਾ ਧੁੰਨੀ 'ਚ ਤੀਰ ਮਾਰਿਆ ਜਾਊਗਾ ਰਾਮ ਜੀ ਦੁਆਰਾ। ਵੱਖ-ਵੱਖ ਤਰ੍ਹਾਂ ਦੀਆਂ ਝਾਕੀਆਂ ਦਿਖਾਈਆਂ ਜਾਊਗੀਆਂ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਡੇ ਦੁਸਹਿਰੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਔਰ ਦੁਸਹਿਰੇ ਦੀ ਸ਼ਾਨ ਨੂੰ ਵਧਾਇਆ ਜਾਵੇ। ਦੁਬਾਰਾ ਫਿਰ ਮੈਂ ਧੰਨਵਾਦ ਕਰਦਾ ਤੁਹਾਡਾ ਰਿਪੋਰਟਰ ਸਾਹਿਬ ਦਾ ਕਿ ਸਾਨੂੰ ਇਹ ਕਵਰ ਅਪ ਕਰਨ ਲਈ। Thank you so much. ਜੈ ਸ਼੍ਰੀ ਰਾਮ। ਦੇਖੋ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਦੁਸਹਿਰਾ ਕਿਸੇ ਦਾ ਇਕੱਲੇ ਦਾ ਨਹੀਂ ਹੈਗਾ, ਇਹ ਦੁਸਹਿਰਾ ਪਿੰਡ ਸਮੂਹ ਨਗਰ ਨਿਵਾਸੀਆਂ ਦਾ ਹੈਗਾ। ਜਿੱਦਾਂ ਸਾਡੇ ਮੇਕਅਪ ਮੈਨ ਹੈਗੇ ਆ ਸੋਨੂ ਔਜਲਾ, ਮੋਨੂ ਔਜਲਾ, ਇਹੀ ਸਰੂਪ ਇੰਚਾਰਜ ਹੈਗੇ ਆ, ਇਹਨਾਂ ਨੇ ਮੇਕਅਪ ਦੀ ਸਾਰੀ ਸੇਵਾ ਕਰਨੀ। ਹੋਰ ਸਾਡੇ ਸੰਗ ਵਾਲੇ ਵੀਰ ਮੇਰੇ ਪਾਸ ਖੜੇ ਹੈਗੇ ਸਾਰੇ, ਇਹਨਾਂ ਨੇ ਸਾਂਗ ਬਣਾਉਣੇ ਆ। ਵਿਜੇ ਪ੍ਰਧਾਨ ਜੀ ਹੈਗੇ ਆ, ਆਪਣੇ ਮੂਵੀ ਮੇਕਰ ਹੈਗੇ ਆ ਭਾਟੀਆ ਸਾਹਿਬ ਤੇ ਕਾਕਾ ਔਜਲਾ, ਸਾਰੇ ਬੰਦੇ ਮੈਂ ਸਾਰਿਆਂ, ਦੇਖੋ ਮੈਂ ਮਾਫੀ ਚਾਹੁੰਦਾ, ਮੈਂ ਸਾਰਿਆਂ ਦੇ ਨਾਂ ਨਹੀਂ ਮੈਨੂੰ ਯਾਦ, ਮੈਂ ਨਾਂ ਨਹੀਂ ਲੈ ਸਕਦਾ, ਲੇਕਿਨ ਸਾਰਾ ਸਮੂਹ ਨਗਰ ਨਿਵਾਸੀਆਂ ਦਾ ਨਾਲ ਇਹ ਦੁਸਹਿਰਾ ਕਰਾਇਆ ਜਾਂਦਾ। ਹਿੰਦਰੀ ਜੀ ਦਾ ਸਭ ਤੋਂ ਵੱਡਾ ਯੋਗਦਾਨ ਆ, ਕਿਉਂਕਿ ਇਹ ਇਸ ਵਾਰ ਬਾਬਾ ਬਾਲਕ ਨਾਥ ਜੀ ਦਾ ਸਾਂਗ ਕੱਢੂਗੇ, ਜੋ ਕਿ ਮੋਰ ਉੜਦਾ ਹੋਊਗਾ ਔਰ ਰੋਟੀਆਂ ਜਿਹੜੀਆਂ ਉਹ ਲਾਈਵ ਦਿਖਾਈਆਂ ਜਾਊਗੀਆਂ ਨਿਕਲਦੀਆਂ, ਲੱਸੀ ਦਿਖਾਈ ਜਾਊਗੀ ਨਿਕਲਦੀ ਲਾਈਵ। ਮਤਲਬ ਬਹੁਤ ਤਰ੍ਹਾਂ ਦੀਆਂ ਝਾਕੀਆਂ, ਬਹੁਤ ਕ੍ਰੀਏਟੀਵਿਟੀ ਐਕਟੀਵਿਟੀ ਕਰਦੇ ਆ ਇਹ। ਤੇ ਮੈਂ ਸਾਰਿਆਂ ਦਾ ਦੁਬਾਰਾ ਫਿਰ ਧੰਨਵਾਦ ਕਰਦਾ ਹੈਗਾ ਕਿ ਜਿਹੜੇ ਸਮੂਹ ਨਗਰ ਨਿਵਾਸੀ ਸਾਡੇ ਨਾਲ ਆਏ ਔਰ ਹੁੰਮ ਹੁਮਾ ਕੇ ਦੁਸਹਿਰੇ 'ਚ ਇਹ ਯੋਗਦਾਨ ਕਰਨ। ਧੰਨਵਾਦ ਜੀ, ਜੈ ਸ਼੍ਰੀ ਰਾਮ।
ਆਖਰ ਦੇ ਵਿੱਚ ਮੈਂ ਇੱਕ ਬੇਨਤੀ ਕਰਦਾ ਕਿ ਦੁਸਹਿਰੇ ਦਾ ਪ੍ਰੋਗਰਾਮ ਜਿਹੜਾ ਪ੍ਰੋਗਰਾਮ ਹੈ, ਇਹ ਸਾਡੇ ਪਿੰਡ ਦਾ ਨਹੀਂ ਸਗੋਂ ਇਲਾਕੇ ਦਾ ਪ੍ਰੋਗਰਾਮ ਹੈ ਕਿ ਬਹੁਤ ਦੂਰ ਦੂਰ ਤੋਂ ਜੋ ਲੋਕ ਹਨ, ਸੰਗਤਾਂ ਹਨ, ਉਹ ਦੁਸਹਿਰੇ ਨੂੰ ਦੇਖਣ ਆਉਂਦੀਆਂ ਹਨ। ਤੇ ਮੈਂ ਸਮੂਹ ਨਗਰ ਨਿਵਾਸੀਆਂ ਨੂੰ ਅਪੀ- ਅ, ਅਪੀਲ ਕਰਦਾ ਹਾਂ ਕਿ ਇਸ ਫੰਕਸ਼ਨ ਨੂੰ ਆਪਣੇ ਪਿੰਡ ਦੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਆਪਣੀ ਫਰੈਕਸ਼ਨ ਵਾਈਜ਼ ਤੋਂ ਉੱਪਰ ਉੱਠ ਕੇ ਇਸ ਪ- ਪ੍ਰੋਗਰਾਮ ਨੂੰ ਮਨਾਉਣ ਵਿੱਚ ਆਪਣਾ ਯੋਗਦਾਨ ਦੇਣ, ਤਾਂ ਕਿ ਜੋ ਸਾਡੇ ਦੁਸਹਿਰੇ ਦਾ ਪ੍ਰੋਗਰਾਮ ਹੈ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਮਨਾ ਹੋ- ਮਨਾ ਹੋਵੇ ਔਰ ਸਾਰੇ ਸ਼ਾਂਤੀਪੂਰਵਕ ਮਨਾਇਆ ਜਾਵੇ। ਇਹੀ ਮੇਰੀ ਅਪੀਲ ਹੈ। ਤੇ ਇੱਕ ਬੇਨਤੀ ਮੈਂ ਹੋਰ ਕਰਦਾ ਹਾਂ ਕਿ ਕਿਸੇ ਵੀ ਹੋਰ ਕਿਸੇ ਨੌਜਵਾਨ ਨੇ ਕੋਈ ਆਪਣੀ ਕ੍ਰੀਏਟੀਵਿਟੀ ਦਿਖਾਉਣੀ ਹੈ ਤਾਂ ਉਹ ਆ ਕੇ ਪ੍ਰਧਾਨ ਨੂੰ ਜਾਂ ਸਾਡੇ ਹੋਰ ਜੋ ਕਮੇਟੀ ਮੈਂਬਰ ਆ ਉਹਨਾਂ ਨੂੰ ਮਿਲ ਸਕਦਾ ਹੈ ਔਰ ਆਪਣੇ ਪ੍ਰੋਗਰਾਮ ਬਾਰੇ ਉਹ ਦੱਸ ਸਕਦਾ ਹੈ। ਅਸੀਂ ਉਸ ਦਾ welcome ਕਰਦੇ ਹਾਂ, ਕਿਉਂਕਿ ਸਾਡਾ ਇੱਕੋ ਹੀ ਮਕਸਦ ਹੈ ਕਿ ਅਸੀਂ ਆਪਣੇ ਪਿੰਡ ਦੇ ਦੁਸਹਿਰੇ ਦੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਉੱਚਾ ਔਰ ਨਵੇਂ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰ ਸਕੀਏ। ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।